ਸ੍ਰਿਮਾਨਯੋਗ ਜਿਹੜੇ ਸੀਐਮ ਸਾਹਿਬ ਹੋ ਡੀਜੀ ਸਾਹਿਬ ਦੇ ਨਿਰਦੇਸ਼ ਹੈ ਕਿ ਪ੍ਰੋਪਰ ਪੁਲਿਸ ਦੀ ਵਿਜ਼ਿਬਿਲਟੀ ਜਿਹੜੀ ਹੈਗੀ ਜ਼ਿਲ੍ਹੇ ਦੇ ਵਿੱਚ ਲੈਣੀ ਚਾਹੀਦੀ ਹੈ ਜੀ ਇਹਨੂੰ ਦੇਖਦੇ ਹੋਏ ਅਸੀਂ ਜਿਹੜੇ ਹੈਗੇ ਕਾਫੀ ਸਾਰੇ ਚੇਂजेस ਅਸੀਂ ਜਿਹੜਾ ਹੈਗਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅਸੀਂ ਲੈ ਕੇ ਆਏ ਨੇ ਅਸੀਂ ਜਿਹੜਾ ਹੈਗਾ ਪੀਸੀਆਰ ਦੀ ਬੀਟ ਸਿਸਟਮ ਤੇ ਵੀ ਚੇਂਜ ਕੀਤਾ ਹੈਗਾ ਟ੍ਰੈਫਿਕ ਦੇ ਵਿੱਚ ਵੀ ਚੇਂਜ ਕੀਤਾ ਹੈਗਾ ਤੁਸੀਂ ਵਿਜ਼ਿਬਲ ਚੇਂਜਸ ਦੇਖ ਰਹੇ ਹੈਗੇ ਐਂਡ ਅਸੀਂ ਇਸ ਨੂੰ ਮੈਂ ਖੁਦ ਪਰਸਨਲੀ ਸੁਪਰਵਾਈਜ਼ ਕਰ ਰਿਹਾ ਹਾਂ ਤਾਂ ਆਜਾ ਟ੍ਰੈਫਿਕ ਦੇ ਜਿਹੜੇ ਪੀਸੀਆਰ ਨੂੰ ਆਪ ਬ੍ਰੀਕਿੰਗ ਕਰਨ ਵਾਸਤੇ ਔਰ ਇਹਨਾਂ ਦੀ ਚੈਕਿੰਗ ਕਰਨ ਵਾਸਤੇ ਬਾਕੀ ਇਹਨਾਂ ਦੇ ਪੁੱਛਣ ਵਾਸਤੇ ਮੈਂ ਇੱਥੇ ਜਿਹੜਾ ਸ਼ਹਿਰ ਦੇ ਵਿੱਚ ਲਾਉਂਡ ਕਰ ਰਿਹਾ ਹੈਗਾ ਬਾਕੀ ਛਾਡੀ ਜਿਹੜੀ ਹੈਗੀ ਇਹਦੇ ਵਿੱਚ ਪੂਰਾ ਜਿਹੜਾ ਹੈਗਾ ਸਾਡੇ ਐਸਐਚਓ ਸਾਹਿਬ ਦੇ ਲਈ ਸਾਡੇ ਡਿਪਟੀ ਸਾਹਿਬ ਅਸੀਂ ਮੈਕਸਮ ਜਿਹੜੀ ਫੋਰਸ ਹੈ ਉਹ ਅਸੀਂ ਵਿਜ਼ਿਬਿਲਟੀ ਵਾਸਤੇ ਅਸੀਂ ਜਿਹੜੇ ਹੈਗੇ ਅਸੀਂ ਪੋਸਟ ਕਰਦੇ ਰਹੇ ਹਾਂ ਦੇਖੋ ਜੀ ਟਰਾਂਸਫਰ ਇਜ਼ ਅ ਪਾਰਟ ਆਫ ਰੂਟੀਨ ਰੂਟੀਨ ਦਾ ਇੱਕ ਪਾਰਟ ਹੈਗਾ ਟਰਾਂਸਫਰ ਤੋਂ ਜਿਹੜਾ ਵੀ ਸਿਚੁਏਸ਼ਨ ਨੂੰ ਦੇਖਦੇ ਹੋਏ ਹੈ ਅਸੀਂ ਇਹਦੇ ਵਿੱਚ ਕਾਫੀ ਸਾਡੇ ਚੇਂਜਸ ਅਸੀਂ ਕੀਤੇ ਹੈਗੇ ਅਸੀਂ ਪੁਲਿਸ ਥਾਣਿਆਂ ਨੂੰ ਉਹ ਫੀਲਡ ਯੂਨਿਟਸ ਨੂੰ ਜਿਹਨੂੰ ਸ਼ਿਆ ਟ੍ਰੈਫਿਕ اور ਪੁਲਿਸ ਸਟੇਸ਼ਨ ਦੇ ਵਿੱਚ ਮੈਕਸਿਮਮ ਪੋਸਟ ਅਸੀਂ ਇਹ ਜੜੀ ਹੈ ਜੀ ਤਣਾਤੀ ਤੋਂ ਸੋ ਦੈਟ ਕਿ ਅਸੀਂ ਜਿਹੜਾ ਹੈਗਾ ਕਿ ਫੀਲਡ ਲੈਵਲ ਤੇ ਗਰਾਊਂਡ ਲੈਵਲ ਤੇ ਜੋ ਮੈਕਸਿਮਮ ਪੋਸਟ ਹੈ ਕੋਈ ਤਣਾਤੀ ਅਸੀਂ ਜੜਾਇਆ ਅਨਸ਼ੂਰ ਕਰਦੀ ਹੈ ਜੇ ਐਕਸ਼ਨ ਚੱਲ ਜਾਈਏਗਾ ਜੀ ਇਹ ਪੂਰਾ ਜੀ ਅਜੇ ਤੁਸੀਂ ਦੇਖਦੇ ਜਾਓ ਅੱਗੇ ਵੀ ਅਸੀਂ ਜਿਹੜਾ ਹੈਗਾ ਇਹਦੇ 'ਚ ਪੂਰਾ ਐਕਸ਼ਨ ਵਾਹੇਗਾ ਕਿਸੇ ਵੀ ਤਰੀਕੇ ਦਾ ਕੋਈ ਵੀ ਕ੍ਰਿਮੀਨਲ ਐਕਟੀਵਿਟੀ ਅਸੀਂ ਉਸ ਨੂੰ ਪੂਰਾ ਅਸੀਂ ਇਹਦੇ 'ਚ ਪ੍ਰੀਵੈਂਟਿਵ ਮੀਜਰ ਐਜ਼ ਵੈਲ ਐਜ਼ ਬਾਕੀ ਸਾਰੇ ਮੀਜਰਸ ਹੈ ਉਹ ਜ਼ਿਲ੍ਹਾ ਪੁਲਿਸ ਗਦਾਸਪੁਰ ਵੱਲੋਂ ਲੀ ਲੇ ਜਾਣਗੇ ਰਾਤ ਦੇ ਟਾਈਮ ਇਥਰ ਨਾਕੇ ਦੇਖੋ ਜੀ ਰਾਤ ਦੇ ਟਾਈਮ ਤੁਸੀਂ ਦੇਖਦੇ ਹੋਗੇ ਕਿ ਸਾਡੇ ਵੱਲੋਂ ਤੁਸੀਂ ਰਾਤ ਦੇ ਟਾਈਮ ਤੁਹਾਨੂੰ 24 ਆਵਰ ਨਾਕਾ ਅਵੇਲੇਬਲ ਹੈ ਜੇ ਐਂਡ ਸਾਡੇ ਵੱਲੋਂ ਰਾਤ ਨੂੰ ਪ੍ਰੋਪਰ ਚੈਕਿੰਗ ਹੁੰਦੀ ਹੈ ਐਂਡ ਗੈਸ਼ਟ ਆਫਸਰ ਵੀ ਜਿਹੜਾ ਹੈਗਾ ਇਹਦੇ 'ਚ ਪ੍ਰੋਪਰ ਤਨਾਤ ਰਹਿੰਦੇ ਨੇ ਤੋ ਇਹਦੇ ਵੱਲੋਂ ਰਾਤ ਦੀ ਚੈਕਿੰਗ ਦੀ ਜਿਹੜੀ ਵਿਵਸਥਾ ਹੈ ਗਈ ਬਾਕੀ ਤੁਸੀਂ ਦੇਖਿਆ ਹੋਗਾ ਕਿ ਕਈ ਵਾਰ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ ਹੈੱਡ ਕੁਆਰਟਰ ਦੇ ਅਫਸਰਾਂ ਵੱਲੋਂ ਵੀ ਚੈਕਿੰਗ ਕੀਤੀ ਗਈ ਸੀ ਉਹ ਮੈਂ ਖੁਦ ਵੀ ਯੂ نو ਪਰਸਨਲੀ ਸੁਪਰਵਾਈਜ਼ ਕਰਨ ਲਈ ਟਾਈਮ-ਟਾਈਮ ਤੇ ਅਸੀਂ ਜਿਹੜਾ ਹੈਗਾ ਅਸੀਂ ਵੀ ਜਿਹੜਾ ਰਾਉਂਡ ਏਜਲੇ ਦਾ ਲੈ ਲੈਂਦੇ ਆ ਜਿਹੜਾ ਆਇਡੈਂਟੀਫਾਈ ਕੀਤੀ ਜਾ ਰਹੀ ਹੈ ਅੱਗੇ ਦੇ ਦੇਖੋ ਜੀ ਤੁਸੀਂ ਦੇਖ ਲਿਓਗੇ ਜਿਹੜਾ ਪੰਜਾਬ ਸਰਕਾਰ ਦੀ ਮੁਹਿੰਮ ਹੈ ਯੁਧ ਨਸ਼ਾ ਵਿਰੁੱਧ ਇਹਦੇ ਵਿੱਚ ਲਗਭਗ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਾਸਟ ਲਗਭਗ 2 ਮਹੀਨੇ ਦੇ ਵਿੱਚ ਅਰਾਊਂਡ 100 ਦੇ ਲਗਭਗ ਤਿਆਰ ਗੜੀ ਹੈ ਗ੍ਰੈਂਚ ਕੀਤੀ ਗਈ ਹੈ ਜਿਹਦੇ ਵਿੱਚ ਅਸੀਂ 1 ਦਰਜਨ ਤੋਂ ਜ਼ਿਆਦਾ ਪਿਸਟਲ ਵੀ ਐਸਜੀ ਕਵਰ ਕੀਤੇ ਹੈਗੇ ਵਕ ਵਕ ਜਿਹੜੇ ਹੈਗੇ ਕ੍ਰਿਮੀਨਲ ਜਿਹੜੀ ਐਕਟੀਵਿਟੀ ਹੈ ਗੈਂਗਸ ਹੈ ਉਹਨਾਂ ਤੇ ਅਸੀਂ ਕੰਟਰੋਲ ਕੀਤਾ ਹੈ ਜੀ ਅਸੀਂ ਇਸੇ ਤਰੀਕੇ ਨਾਲ ਜੀ ਅੱਗੇ ਵੀ ਅਸੀਂ ਇਹਦੇ ਵਿੱਚ ਕੰਮ ਕਰਦੇ ਹਾਂ ਦੇਖੋ ਜੀ ਆ ਦੇਖੋ ਜੀ ਇਹਦੇ ਵਿੱਚ ਜਿੰਨੇ ਵੀ ਹੈਗੇ ਜਿਹੜਾ ਵੀ ਲਾਫੁਲ ਐਕਸ਼ਨ ਜਿਹੜਾ ਵੀ ਨਸ਼ੇ ਦੇ ਖਿਲਾਫ ਜਿੰਨਾ ਜਿਹੜਾ ਵੀ ਲੌਕ ਰਿਫਲੈਕਸ਼ਨ ਹੋਏਗਾ ਉਹ ਉਹ ਪੁਲਿਸ ਉਹ ਪ੍ਰਸ਼ਾਸਨ ਵੱਲੋਂ ਲਿਆ ਜਾਏਗਾ ਅੰਸ਼ਲਾਟ ਹੋਣਾ ਜਿਹੜਾ ਵਾਸੀਆਂ ਨੂੰ ਕੀ ਅਪੀਲ ਹੈ ਜੀ ਦੇਖੋ ਜੀ ਸਾਰਿਆਂ ਨੂੰ ਅਪੀਲ ਹੈ ਕਿ ਉਹ ਪੁਲਿਸ ਨਾਲ ਕੋਆਪਰੇਟ ਕਰਨ ਇੱਕ ਟ੍ਰੈਫਿਕ ਦਾ ਅਸੀਂ ਮੈਂ ਤੁਹਾਨੂੰ ਸਪੈਸ਼ਲੀ ਇਸ ਥੀਮ ਤੋਂ ਕਹਿ ਰਿਹਾ ਕਿ ਭਈ ਮੈਂ ਟ੍ਰੈਫਿਕ ਦੇ ਇਨਫੋਰਸਮੈਂਟ ਵਾਸਤੇ ਜਿਹੜਾ ਹੈਗਾ ਸਾਡਾ ਇੱਕ ਇੰਪੋਰਟੈਂਟ ਜਿਹੜਾ ਹੈਗਾ ਉਹ ਕੱਲਾ ਸੀ ਕਰਨ ਜਾ ਰਹੇ ਹਾਂ ਕਿ ਸ਼ਹਿਰ ਦੇ ਵਿੱਚੋਂ ਜ਼ਿਲ੍ਹੇ ਦੇ ਵਿੱਚ ਟ੍ਰੈਫਿਕ ਕਿਸ ਤਰ੍ਹਾਂ ਅਸੀਂ ਕਰਾਵਾਂਗੇ ਤੋਂ ਅਸੀਂ ਅਪੀਲ ਆਹੀ ਕਰਨਾ ਚਾਹੁੰਦੇ ਕਿ ਟ੍ਰੈਫਿਕ ਦੇ ਰੂਲਸ ਹੈ ਉਹਨਾਂ ਨੂੰ ਵਾਇਲੇਟ ਨਾ ਕਰਨ ਇਸ ਤੋਂ ਅਲਾਵਾ ਜਿਹੜੀ ਮੋਡੀਫਿਕੇਸ਼ਨ ਛੱਗੀ ਜਿਹੜੇ ਬੁਲੇਟ ਦੇ ਖਾਸ ਕਰ ਹਜੇ ਉਹਨਾਂ ਤੇ ਅਸੀਂ ਲਗਭਗ ਪਿਛਲੇ 2 ਮਹੀਨੇ ਦੇ ਵਿੱਚ ਲਗਭਗ 50 ਤੋਂ 60 ਬੁਲੇਟ ਜਿਹੜੀ ਅਸੀਂ ਹੈਗੇ ਉਹ ਇੰਪਾਉਂਡ ਕੀਤੇ ਗਏ ਤਾਂ ਸਾਡਾ ਜਿਹੜਾ ਵੀ ਬੁਲੇਟ ਜਿਹੜਾ ਵੀ ਜਿਹੜਾ 사ਉਂਡ ਵਾਲਾ ਜਿਹੜਾ ਬੁਲੇਟ ਜਿੱਥੇ ਵੀ ਮਿਲੇਗਾ ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਇੰਪਾਉਂਡ ਕੀਤਾ ਜਾਏਗਾ ਥੈਂਕ ਯੂ